ਫੋਟੋਆਂ ਤੇਰੇ ਵਿਆਹ 'ਚ ਲਗਾਉਣੀ। ਮੇਰਾ
ਤੇ ਕੈਨੇਡਾ ਦੇ ਓਨਟਾਰੀਓ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਆਈ ਹੈ। ਓਨਟਾਰੀਓ 'ਚ ਇੱਕ ਪੰਜਾਬੀ ਨੌਜਵਾਨ ਨੇ ਦਮ ਤੋੜ ਦਿੱਤਾ ਹੈ। ਤੇਈ ਸਾਲਾਂ ਦਾ ਸਤਿੰਦਰ ਸਿੰਘ ਪਿਛਲੇ ਪੰਜ ਅਪ੍ਰੈਲ ਨੂੰ ਕੈਨੇਡਾ ਗਿਆ ਸੀ, ਪਰ ਇੱਕ ਸਾਲ ਪੂਰਾ ਹੋਣ ਤੋਂ ਪਹਿਲਾਂ ਹੀ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਉਸ ਦੀ ਮੌਤ ਹੋ ਗਈ। ਉਧਰ ਮੌਤ ਦੀ ਖਬਰ ਸੁਣਦਿਆਂ ਹੀ ਵਿਧਵਾ ਮਾਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਪੂਰਾ ਪਰਿਵਾਰ ਸਦਮੇ 'ਚ ਹੈ। ਸ਼ਾਰਟ।
ਫੋਟੋਆਂ ਤੇਰੇ ਵਿਆਹ 'ਚ ਲਗਾਉਣੀ। ਮੇਰਾ ਮੇਰਾ ਹੀ ਪੁੱਤ।
ਤੇ ਗੁਰਦਾਸਪੁਰ ਦੇ ਕਲਾਨੌਰ 'ਚ ਪੈਂਦੇ ਪਿੰਡ ਸੇਖਮੀਰ ਦੇ ਰਹਿਣ ਵਾਲੇ ਸਤਿੰਦਰ ਸਿੰਘ ਦੀ ਮੌਤ ਦਾ ਕਾਰਨ ਹਾਰਟ ਅਟੈਕ ਦੱਸਿਆ ਗਿਆ ਹੈ। ਮ੍ਰਿਤਕ ਨੌਜਵਾਨ ਦੀ ਮਾਤਾ ਮੁਤਾਬਕ ਸਤਿੰਦਰ ਸਿੰਘ ਹਰ ਰੋਜ਼ ਸਵੇਰੇ ਉਹਨਾਂ ਨੂੰ ਫੋਨ ਕਰਦਾ ਸੀ, ਪਰ ਇਕੱਤੀ ਤਰੀਕ ਨੂੰ ਅਚਾਨਕ ਇੱਕ ਹੋਰ ਨੌਜਵਾਨ ਦਾ ਫੋਨ ਆਉਂਦਾ ਹੈ, ਜਿਸ ਨੇ ਦੱਸਿਆ ਕਿ ਸਤਿੰਦਰ ਸਿੰਘ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ।
ਮੇਰਾ ਬੇਟਾ ਬਾਹਰ ਵਿਦੇਸ਼ ਵਿੱਚ ਗਿਆ ਹੈ। ਉਹਦੇ ਪਾਪਾ ਦੀ ਡੈਥ ਹੋ ਗਈ, ਛੋਟਾ ਸੀ ਜਦੋਂ ਮੈਂ। ਉਹਦੇ ਪਾਪਾ ਦੀ ਡੈਥ ਹੋ ਗਈ। ਬੜੀ ਮੁਸ਼ਕਲ ਇੱਕ ਕਿੱਲਾ ਜ਼ਮੀਨ ਮੈਂ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲਿਆ, ਫਿਰ ਮੁੜ ਕੇ ਪੜ੍ਹਾਇਆ ਬਹੁਤ ਮੁਸ਼ਕਲ। ਬੈਂਡ ਆ ਕੇ ਬਾਹਰ ਭੇਜਿਆ, ਕਰਜ਼ਾ ਕੁਰਜ਼ਾ ਚੁੱਕ ਕੇ ਮੈਂ ਬਾਹਰ ਭੇਜਿਆ। ਮੇਰਾ ਪੁੱਤ ਬਾਹਰ ਗਿਆ ਉੱਥੇ ਪੜ੍ਹਨ ਵਾਸਤੇ। ਅਜੇ ਇੱਕ ਸਾਲ ਨਹੀਂ ਹੋਇਆ, ਘੱਟ ਇੱਕ ਮਹੀਨਾ ਅਜੇ। ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆਂ ਕੀ ਹੋ ਗਿਆ, ਸੁੱਤਿਆਂ ਪਤਾ ਨਹੀਂ ਮੈਨੂੰ ਕੀ ਹੋ ਗਿਆ। ਪਹਿਲੋਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਸਵੇਰੇ, ਬਹੁਤ ਸੋਹਣੀ ਗੱਲ ਕੀਤੀ। ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ, ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ। ਰਾਤ ਪਤਾ ਨਹੀਂ ਕੀ ਹੋ ਗਿਆ ਮੇਰੀ ਪੁੱਤੀ ਨਾਲ। ਮੇਰੀ ਗਰੀਬਣੀ ਦੀ ਮਦਦ ਕਰੋ, ਮੇਰਾ ਪੁੱਤ ਆ ਜੇ ਇੱਥੇ। ਹੋਰ ਵੀ ਮੇਰੀ ਕਿਰਪਾ ਮਦਦ ਕਰੋ ਜੋ ਵੀ ਕਰ ਸਕਦੇ ਜੇ।
ਕਿੰਨਾ ਚਿਰ ਹੋ ਗਿਆ ਗਏ ਨੂੰ?
ਅਜੇ ਗਿਆਰਾਂ ਕੁ ਮਹੀਨੇ ਹੋ ਗਏ, ਸਾਲ ਪੰਜਵੇਂ ਮਹੀਨੇ ਹੋਣਾ ਵਾ ਸਾਲ ਦੋ ਤਰੀਕ ਨੂੰ।
ਕਾਹਦਾ ਕੰਮ ਕਰਦਾ?
ਕੁਛ ਕੁਛ ਪਤਾ ਲੱਗਾ ਉੱਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਭਾਣਾ ਵਾਪਰਿਆ? ਕਿਸੇ ਨੇ ਦੱਸਿਆ ਹੋਵੇ ਫੋਨ ਤੇ ਜਾਂ ਤੁਹਾਡੇ ਨਾਲ ਗੱਲਬਾਤ?
ਉਹਨਾਂ ਇਹੀ ਗੱਲ ਕਹੀ ਆ, ਆਪਣੀ ਡਿਊਟੀ ਤੋਂ ਆਇਆ ਸੀ, ਗਿਆਰਾਂ ਵਜੇ ਰੋਟੀ ਖਾ ਕੇ ਉਹ ਸੁੱਤਾ ਸੀ, ਰਾਜਮਾਂਹ ਭਿਉਂ ਕੇ ਸਵੇਰੇ ਸਬਜ਼ੀ ਬਣਾਉਣੀ ਆ। ਬਾਅਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ, ਸੁੱਤਿਆਂ ਅਟੈਕ ਹੋ ਗਿਆ।
ਕੀ ਕੰਮ ਕਰਦਾ?
ਤੇ ਪਰਿਵਾਰ ਮੁਤਾਬਕ ਸਤਿੰਦਰ ਸਿੰਘ ਕੋਲ ਸਿਰਫ ਇੱਕ ਏਕੜ ਜ਼ਮੀਨ ਸੀ ਅਤੇ ਉਹ ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ ਗਿਆ ਸੀ। ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ, ਭਾਰਤ ਸਰਕਾਰ ਅਤੇ ਗ੍ਰਹਿ ਮੰਤਰਾਲੇ ਸਣੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀ ਵੀਰਾਂ ਨੂੰ ਸਤਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ।
ਦੋ ਹਜ਼ਾਰ ਤੇਰਾਂ 'ਚ ਇਹਦੇ ਡੈਡੀ ਦੀ ਡੈਥ ਹੋ ਗਈ।
ਅਤੇ ਮੁੜ ਕੇ ਪਹਿਲਾਂ ਇਹਦੇ ਤਾਏ ਦੀ ਹੋ ਗਈ, ਫਿਰ ਇਹਦੇ ਡੈਡੀ ਦੀ ਹੋ ਗਈ, ਫਿਰ ਚਾਚੇ ਦੀ ਹੋ ਗਈ, ਬਾਅਦ 'ਚ ਉਹਦੇ ਚਾਚੀ ਦੀ ਵੀ ਹੋ ਗਈ ਅਤੇ ਬਾਅਦ 'ਚ ਬਜ਼ੁਰਗਾਂ ਦੀ, ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਮੌਤ ਹੋ ਗਈ। ਇੱਕ ਸਾਲ ਨਹੀਂ ਹੋਇਆ, ਡੇਢ ਕੁ ਸਾਲ ਹੋਇਆ ਵਾ, ਇਹਦੇ ਚਾਚੇ ਦਾ ਪੁੱਤਰ ਸੀ, ਉਹ ਵੀ ਕਰੇਨ ਚਲਾਉਂਦਾ ਸੀ, ਉਹ ਅੰਬਾਲੇ, ਉਹ ਵੀ ਉੱਥੇ ਉੱਥੇ ਇੱਦਾਂ ਹੀ ਅਚਨਚੇਤ ਹੀ ਮੌਤ ਹੋਈ। ਅਤੇ ਹੁਣ ਅਜੇ ਸਾਲ ਡੇਢ ਦੋ ਹੋਈ ਅਤੇ ਹੁਣ ਆਹ ਜਿਹੜੀ ਸੱਟ ਪੈ ਗਈ ਹੈ, ਬਹੁਤ ਵੱਡੀ ਸੱਟ ਪਈ ਆ, ਜਿਹਦਾ ਅਸੀਂ ਆਪਣੇ ਮੂੰਹ ਬਿਆਨ ਨਹੀਂ ਕੋਈ ਕਰਨ ਜੋਗਾ ਨਹੀਂ, ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੋਗੇ ਹਾਂ ਵੀ ਕਾਹਦੇ ਆਸਰੇ ਇਹਨੂੰ ਹੌਸਲਾ ਦੇਈਏ। ਬਾਕੀ ਅਸੀਂ ਸਰਕਾਰ ਕੋਲ, ਪੰਜਾਬ ਸਰਕਾਰ ਕੋਲ, ਸੈਂ ਸੈਂਟਰ ਸਰਕਾਰ ਕੋਲ ਅਤੇ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਹੱਥ ਜੋੜ ਕੇ ਵੀ ਕੋਈ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਿਵਾਰ ਆ, ਜਿਹੜੀ ਇੱਕ ਕਿੱਲਾ ਪੈਲੀ ਹੈ, ਇੱਕ ਕਿੱਲੇ 'ਚ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ। ਇਹ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੇ ਵੀ।
ਬੇਟਾ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਸੀ?
ਹਾਂਜੀ ਹਾਂਜੀ, ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰਾਂ ਕੋਲ ਫੜ ਫੁੜ ਕੇ ਸਾਰਿਆਂ ਮਦਦ ਕੀਤੀ ਥੋੜ੍ਹੀ ਬਹੁਤੀ ਜਿੰਨੀ ਜਿੰਨੀ ਹੋ ਕਰਨ ਯੋਗ ਸੀ।
ਵਿਦੇਸ਼ਾਂ ਵਿੱਚ ਹਰ ਰੋਜ਼ ਨੌਜਵਾਨਾਂ ਦੀ ਮੌਤ ਦਾ ਕਾਰਨ ਹਾਰਟ ਅਟੈਕ ਦੱਸਿਆ ਜਾਂਦਾ ਹੈ। ਹਾਲਾਂਕਿ ਇਸ ਪਿੱਛੇ ਕਿੰਨੀ ਸੱਚਾਈ ਹੈ, ਇਹ ਸ਼ਾਇਦ ਕਹਿਣਾ ਬੇਹੱਦ ਮੁਸ਼ਕਿਲ ਹੈ ਕਿ ਵਾਕਈ ਹੀ ਇਹ ਹਾਰਟ ਅਟੈਕ ਨੇ ਜਾਂ ਫਿਰ ਕੋਈ ਹੋਰ ਕਾਰਨ, ਪਰ ਜੋ ਵੀ ਹੋਵੇ, ਵਿਦੇਸ਼ਾਂ 'ਚ ਪੰਜਾਬੀ ਨੌਜਵਾਨ ਲਗਾਤਾਰ ਇਸ ਦਾ ਸ਼ਿਕਾਰ ਹੋ ਰਹੇ ਨੇ। ਗੁਰਦਾਸਪੁਰ ਤੋਂ Rohit Gupta, Central Punjab T V.